ਦੋਸਤੋ, Khass@ ਚੈਨਲ ਤੇ ਤੁਹਾਡਾ ਨਿੱਘਾ ਸਵਾਗਤ ਹੈ। ਕੁਝ ਦਿਨਾਂ ਤੋਂ ਪਹਿਲਾਂ ਇਹ ਟੈਟੂਆਂ ਵਾਲਾ ਮੁੰਡਾ ਅਤੇ ਬੀਬੀ ਮਨਜੀਤ ਕੌਰ ਦੀ ਤਕਰਾਰ ਜੋ ਕਿ ਸੋਸ਼ਲ ਮੀਡੀਆ ਤੇ ਕਾਫੀ ਚੱਲ ਰਹੀ ਹੈ। ਉਹ ਮਨਜੀਤ ਕੌਰ ਦਾ ਕਹਿਣਾ ਹੈ ਕਿ ਇਹ ਟੈਟੂਆਂ ਵਾਲਾ ਮੁੰਡਾ ਪਹਿਲਾਂ ਕੁੜੀ ਨੂੰ ਆਪਣੇ ਜਾਲ ਦੇ ਵਿੱਚ ਫਸਾਉਂਦਾ ਹੈ, ਫਿਰ ਘਰ ਵਾਲਿਆਂ ਦੇ ਨਾਲ ਮਿਲਾਉਂਦਾ ਹੈ ਅਤੇ ਗਲਤ ਕੰਮ ਕਰਨ ਦੇ ਬਾਅਦ ਦੇ ਵਿੱਚ ਛੱਡ ਦਿੰਦਾ ਹੈ। ਦੋਸਤੋ, ਇਹ ਕਾਫੀ ਦਿਨਾਂ ਤੋਂ ਜੋਰਾਂ ਸ਼ੋਰਾਂ ਨਾਲ ਚਰਚਾ ਜਿਹੜੀ ਉਹ ਚੱਲ ਰਹੀ ਹੈ। ਦੋਸਤੋ, ਮਨਜੀਤ ਕੌਰ ਨੇ ਕਿਹਾ ਸੀ ਕਿ ਉਹ ਇਸ ਨੂੰ ਕੇਸ ਵਿੱਚ ਫਸਾ ਕੇ ਇਸ ਨੂੰ ਤਬਾਹ ਕਰ ਦੇਵੇਗੀ, ਇਹਦਾ ਘਰ-ਬਾਰ ਸਭ ਕੁਝ ਤਬਾਹ ਕਰ ਦੇਵੇਗੀ, ਕਿਉਂਕਿ ਇਹਦਾ ਮਾਂ-ਪਿਓ ਵੀ ਨਾਲ ਮਿਲਿਆ ਹੋਇਆ। ਦੋਸਤੋ, ਹੁਣ ਇੱਕ ਹੋਰ ਕੁੜੀ ਜਿਹੜੀ ਉਹ ਮਨਜੀਤ ਕੌਰ ਨਾਲ ਮਿਲ ਚੁੱਕੀ ਹੈ। ਉਹਦੀ ਇੱਕ ਆਡੀਓ ਵਾਇਰਲ ਹੋ ਰਹੀ ਹੈ, ਜਿਸ ਵਿੱਚ ਉਹ ਦੱਸ ਰਹੀ ਹੈ ਕਿ ਉਹਨੇ ਮੇਰੇ ਨਾਲ ਹੀ ਐਵੇਂ ਹੀ ਕੀਤਾ ਹੈ, ਮੈਨੂੰ ਆਪਣੇ ਜਾਲ ਦੇ ਵਿੱਚ ਫਸਾ ਕੇ ਘਰੇ ਲਿਜਾ ਕੇ ਗਲਤ ਕੰਮ ਕਰਕੇ ਤੇ ਮੈਨੂੰ ਵੀ ਛੱਡ ਦਿੱਤਾ ਹੈ। ਬਾਕੀ ਦੋਸਤੋ, ਜ਼ਿਆਦਾ ਜਾਣਕਾਰੀ ਲਈ ਆਓ ਸੁਣਦੇ ਹਾਂ ਉਹ ਰਿਕਾਰਡਿੰਗ, ਉਹਦੇ ਵਿੱਚ ਕੀ ਕਿਹਾ ਗਿਆ, ਧਿਆਨ ਨਾਲ ਸੁਣਿਓ ਜੀ।
ਤੁਸੀਂ ਇੱਕ ਵਾਰ ਜ਼ਰੂਰ ਸੁਣਿਓ।
ਸਿੰਪਲ ਜਿਹੀ ਗੱਲ ਆ, ਮੈਂ ਇਸ ਬੰਦਾ ਹੁਣ ਕੁਝ ਨਹੀਂ ਕਰ ਸਕਦੀ ਕਿ ਮੇਰੇ ਕੇਸ 'ਚ ਧੋਖਾਧੜੀ ਨਾਲ ਮੇਰੇ ਤੋਂ ਹੋ ਗਿਆ ਬਰੀ।
ਉਹ ਪਾਵੇ ਤਾਂ ਸਹੀ ਇੱਕ ਵਾਰ, ਤੈਨੂੰ ਪਤਾ ਉਹਦਾ ਪੂਰਾ ਟੱਬਰ ਅੰਦਰ ਜਾਊਗਾ।
ਤੇ ਮੈਨੂੰ ਇਹ ਗੱਲ ਸੁਣੋ, ਜਦੋਂ ਇਹਨਾਂ ਨੇ ਇਹ ਚੀਜ਼ ਹੀ ਬੋਲਤੀ ਸੀ ਕਿ ਵੀ ਰਿਸ਼ਤੇਦਾਰੀਆਂ ਨਿਭਾਉਣੀਆਂ ਹਨਾ, ਫਿਰ ਮੈਨੂੰ ਘਰੇ ਜਾਂਦੀ ਨੂੰ ਕੀ ਡਰ ਲੱਗਦਾ ਸੀ?
ਹਾਂ।
ਯਾਰ, ਮੈਂ ਇੱਕ ਯਕੀਨ ਕਰਕੇ ਘਰੇ ਗਈ ਹਨਾ, ਚਲੋ।
ਹਾਂਜੀ ਦੋਸਤੋ, ਇਹ ਟੈਟੂਆਂ ਵਾਲਾ ਮੁੰਡਾ ਸਹੀ ਹੈ ਜਾਂ ਗਲਤ ਹੈ, ਜਾਂ ਮਨਜੀਤ ਕੌਰ ਸਹੀ ਹੈ ਜਾਂ ਉਹ ਗਲਤ ਆ, ਇਹਦੇ ਬਾਰੇ ਤੁਹਾਡੀ ਕੀ ਰਾਏ ਹੈ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਣਾ ਜੀ। ਬਾਕੀ ਹੋਰ ਵੀਡੀਓ ਦੇਖਣ ਵਾਸਤੇ ਚੈਨਲ ਸਬਸਕ੍ਰਾਈਬ ਔਰ ਲਾਈਕ।